ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਨੀ ਹੈ ਟਕੇ ਟਕੇ ਦੀ ਗੱਲ। ਇੱਕ ਗਰੀਬ ਆਦਮੀ ਨੇ ਕਿਸੇ ਸ਼ਹਿਰ ਵਿੱਚ ਜਾ ਕੇ ਆਪਣੀ ਉਦਰ ਪੂਰੀ ਕਰਨ ਲਈ, ਆਪਣਾ ਕਾਰੋਬਾਰ ਕਰਨ ਲਈ ਸਿਆਣੀਆਂ ਸਿਆਣੀਆਂ ਗੱਲਾਂ ਵੇਚਣ ਦੀ ਦੁਕਾਨ ਖੋਲ੍ਹ ਦਿੱਤੀ। ਉਸ ਪਾਸੋਂ ਜਿੰਨੀਆਂ ਗੱਲਾਂ ਕੋਈ ਆ ਕੇ ਪੁੱਛੇ, ਤਿਸ ਪਾਸੋਂ ਉਹਨੇ ਓਨੇ ਹੀ ਟਕੇ ਲੈਣੇ। ਉਸ ਦੀ ਅਕਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਘਰ ਕਰ ਗਈ। ਸਾਰੇ ਲੋਕ ਇਸ ਨੂੰ ਬੜਾ ਬੁੱਧੀਮਾਨ, ਸਿਆਣਾ ਸਮਝਣ ਲੱਗ ਪਏ। ਜਦ ਕਦੇ ਇਹ ਕਿਸੇ ਨੂੰ ਔਂਕੜ ਆਉਂਦੀ ਤਾਂ ਝੱਟ ਆ ਕੇ ਟਕਾ ਦੇਣਾ, ਗੱਲ ਪੁੱਛ ਕੇ ਰਾਹ ਪੈਣਾ। ਇਸ ਦੀ ਪ੍ਰਸਿੱਧੀ ਸੁਣ ਕੇ ਉਸ ਦੇਸ਼ ਦਾ ਬਾਦਸ਼ਾਹ ਵੀ ਭੇਸ ਵਟਾ ਕੇ ਤਿਸ ਪਾਸ ਆਇਆ ਤੇ 4 ਟਕੇ ਦੇ ਕੇ ਚਾਰ ਗੱਲਾਂ ਪੁੱਛ ਆਪਣੀ ਰਾਜਧਾਨੀ ਨੂੰ ਚਲਾ ਗਿਆ। ਉਹ ਗੱਲਾਂ ਇਹ ਸਨ: ਪਹਿਲੀ ਗੱਲ, ਦੂਸਰਿਆਂ ਦੇ ਭਰੋਸੇ ਉੱਤੇ ਆਪਣਾ ਕੰਮ ਨਾ ਛੱਡਣਾ। ਦੂਜੀ ਗੱਲ, ਇਸਤਰੀ ਨੂੰ ਪੇਕੇ ਘਰ ਨਾ ਰਹਿਣ ਦੇਣਾ। ਤੀਸਰੀ ਗੱਲ, ਦੁਸ਼ਟ ਦੀ ਨੌਕਰੀ ਨਾ ਕਰਨੀ। ਚੌਥੀ ਗੱਲ ਸੀ, ਆਪਣੀ ਪੂੰਜੀ ਦੌਲਤ ਨੂੰ ਕਿਸੇ ਪਾਸ ਲੁਕਾ ਕੇ ਨਾ ਰੱਖਣੀ। ਰਾਜਾ ਇਹਨਾਂ ਗੱਲਾਂ ਦੀ ਪ੍ਰੀਖਿਆ ਕਰਨ ਵਾਸਤੇ ਆਪਣੇ ਸ਼ਹਿਰ ਤੋਂ ਬਾਹਰ ਜਾਣ ਲਈ ਤਿਆਰ ਹੋਇਆ। ਉਸਨੇ 25,000 ਮੋਹਰਾਂ ਤੇ ਇੱਕ ਲਾਲ ਲੈ ਕੇ ਰਾਜ ਭਾਗ ਆਪਣੇ ਵਜ਼ੀਰਾਂ ਦੇ ਕੌਂਸਲ ਦੇ ਹਵਾਲੇ ਕਰਕੇ ਆਪ 6-7 ਮਹੀਨੇ ਦੀ ਛੁੱਟੀ ਲੈ ਕੇ ਬਿਨਾਂ ਭੇਦ ਦੱਸੇ ਹੀ ਸਹੁਰਿਆਂ ਦੇ ਨਗਰ ਨੂੰ ਤੁਰ ਪਿਆ। ਪਾਟੇ ਪੁਰਾਣੇ ਕੱਪੜੇ ਪਾ ਲਏ, ਕੰਗਲਿਆਂ ਵਾਲਾ ਭੇਸ ਬਣਾ ਕੇ ਸਾਰੇ ਸ਼ਹਿਰ ਵਿੱਚ ਫਿਰ ਨਿਕਲਿਆ। ਅਖੀਰ ਇੱਕ ਥਾਣੇਦਾਰ ਦੇ ਘਰ ਜਾ ਕੇ ਕੇਵਲ ਰੋਟੀ ਕੱਪੜੇ ਤੇ ਹੀ ਬਿਨਾਂ ਤਨਖਾਹ ਤੋਂ ਨੌਕਰ ਰਹਿ ਪਿਆ। ਜਦ ਕੁਝ ਦਿਨ ਨੌਕਰੀ ਕਰਦਿਆਂ ਹੋ ਗਏ ਤਾਂ ਇੱਕ ਦਿਨ ਉਸਨੇ ਆਪਣੀ ਰਾਣੀ, ਜਿਹਦੀ ਥਾਣੇਦਾਰ ਨਾਲ ਪ੍ਰੀਤ ਸੀ, ਇਸ ਘਰ ਵਿੱਚ ਬੈਠੀ ਦੇਖੀ। ਥਾਣੇਦਾਰ ਨੇ ਇਸ ਨੌਕਰ ਨੂੰ ਬਾਜ਼ਾਰੋਂ ਕੁਝ ਮਠਿਆਈ ਲਿਆਉਣ ਵਾਸਤੇ ਭੇਜਿਆ।
ਜਦੋਂ ਉਹ ਮਠਿਆਈ ਲੈਣ ਚਲਾ ਗਿਆ ਤਾਂ ਤਿਸ ਦੀ ਰਾਣੀ ਨੇ ਉਸ ਨੂੰ ਪਛਾਣ ਲਿਆ ਸੀ। ਮਗਰੋਂ ਥਾਣੇਦਾਰ ਨੂੰ ਕਹਿਣ ਲੱਗੀ, ਇਸ ਨੌਕਰ ਨੂੰ ਮਰਵਾ ਦਿਓ ਤਾਂ ਮੈਂ ਜਿਉਂਦੀ ਰਹਿ ਸਕਦੀ ਹਾਂ। ਇਹ ਗੱਲ ਸੁਣ ਕੇ ਥਾਣੇਦਾਰ ਬੜਾ ਅਚਰਜ ਹੋਇਆ। ਕਹਿਣ ਲੱਗਾ, ਭਲੀਏ ਲੋਕੇ, ਇਹ ਕੰਗਾਲ ਆਦਮੀ ਬਿਨਾਂ ਤਨਖਾਹ ਤੋਂ ਹੀ ਕੰਮ ਕਰਦਾ ਹੈ, ਨਾਲੇ ਇਸ ਦਾ ਮੈਨੂੰ ਕੋਈ ਦੋਸ਼ ਨਹੀਂ ਦਿਸਦਾ, ਕਿਸ ਤਰ੍ਹਾਂ ਮੈਂ ਇਸ ਨੂੰ ਮਰਵਾ ਕੇ ਪਾਪਾਂ ਦਾ ਭਾਗੀ ਬਣਾਂ। ਭਾਵੇਂ ਥਾਣੇਦਾਰ ਨੇ ਬਥੇਰਾ ਸਮਝਾਇਆ, ਪਰੰਤੂ ਇਸ ਹਤਿਆਰੀ ਨੇ ਇਸ ਨੂੰ ਮਾਰਨ ਦਾ ਹੁਕਮ ਦਵਾ ਕੇ ਜਲਾਦਾਂ ਦੇ ਹਵਾਲੇ ਕਰਵਾ ਦਿੱਤਾ। ਜਦ ਜਲਾਦ ਰਾਜੇ ਨੂੰ ਫੜ ਕੇ ਮਾਰਨ ਵਾਸਤੇ ਲੈ ਚੱਲੇ ਤਾਂ ਇਕਾਂਤ ਹੋ ਕੇ ਰਾਜੇ ਨੇ ਜਲਾਦਾਂ ਨੂੰ ਕਿਹਾ ਕਿ ਮੇਰੇ ਪਾਸ 25,000 ਮੋਹਰਾਂ ਹਨ, ਜੇ ਤੁਸੀਂ ਜਾਨ ਬਖਸ਼ੀ ਕਰੋ ਤਾਂ ਇਹ ਸਭ ਕੁਝ ਮੈਂ ਤੁਹਾਨੂੰ ਦੇ ਦਿਆਂਗਾ। ਜਲਾਦਾਂ ਨੇ ਮਾਰਨ ਨਾਲੋਂ ਧਨ ਨੂੰ ਲੈਣਾ ਚੰਗਾ ਸਮਝ ਲਿਆ। ਉਹਨਾਂ ਨੇ ਰਾਜੇ ਨੂੰ ਨਾ ਮਾਰਿਆ। ਉਪਰੰਤ ਉਸ ਨੂੰ ਆਪਣੇ ਨਾਲ ਲੈ ਕੇ ਇੱਕ ਭਠਿਆਰਨ ਮਾਈ ਦੇ ਘਰ ਗਏ, ਜਿੱਥੇ ਰਾਜੇ ਨੇ ਆਪਣੀਆਂ 25,000 ਮੋਹਰਾਂ ਅਮਾਨਤ ਰੱਖੀਆਂ ਹੋਈਆਂ ਸਨ, ਉਹ ਪਹਿਲਾਂ ਰੱਖ ਕੇ ਆਇਆ ਸੀ। ਜਦ ਇਸ ਮਾਈ ਪਾਸੋਂ ਰਾਜੇ ਨੇ ਆਪਣਾ ਧਨ ਮੰਗਿਆ ਤਾਂ ਅੱਗੋਂ ਇਸ ਤਰ੍ਹਾਂ ਪਈ ਜਿਸ ਤਰ੍ਹਾਂ ਕੁੱਤੀ ਬੱਚਿਆਂ ਤੋਂ ਉੱਠ ਕੇ ਪੈਂਦੀ ਹੈ। ਕਹਿਣ ਲੱਗੀ, ਕੱਲ੍ਹ ਨੂੰ ਤੂੰ 10-10 ਦੇ ਟੁਕੜੇ ਮੰਗਦਾ ਫਿਰਦਾ ਸੈਂ, ਅੱਜ ਤੈਨੂੰ ਕਿਤੇ 25,000 ਮੋਹਰਾਂ ਦਾ ਨਾਂ ਸੁਣ ਕੇ ਸੁਪਨਾ ਆਇਆ ਹੋਣਾ ਏ, ਬੇਸ਼ਰਮ ਨੂੰ ਸ਼ਰਮ ਨਹੀਂ ਆਉਂਦੀ, ਚੱਲ ਦਫਾ ਹੋ, ਔਤਰਾ ਮੋਹਰਾਂ ਢੂੰਡਦਾ ਫਿਰਦਾ ਏ, ਪਤਾ ਨਹੀਂ ਕਿਸੇ ਨਖੱਤੀ ਨੇ ਇਸ ਨੂੰ ਇਹ ਅਕਲ ਦਿੱਤੀ ਹੈ। ਇਹੋ ਜਿਹੀਆਂ ਹੋਰ ਵੀ ਅਨੇਕਾਂ ਗੱਲਾਂ ਕਹਿ ਕੇ ਉਸਨੇ ਰਾਜੇ ਨੂੰ ਘਰੋਂ ਕੱਢ ਦਿੱਤਾ। ਰਾਜਾ ਸ਼ਰਮਿੰਦਾ ਹੋ ਕੇ ਜਲਾਦਾਂ ਨਾਲ ਬਾਹਰ ਚਲਿਆ ਗਿਆ ਤੇ ਆਪਣੀ ਗੋਦੜੀ ਵਿੱਚ ਜੋ ਲਾਲ ਲੁਕਾਇਆ ਹੋਇਆ ਸੀ, ਉਸ ਨੂੰ ਕੱਢ ਕੇ ਜਲਾਦਾਂ ਨੂੰ ਦੇ ਕੇ ਖਹਿੜਾ ਛੁਡਾਇਆ। ਆਪਣੇ ਸ਼ਹਿਰ ਵਿੱਚ ਆ ਕੇ ਦੇਖਿਆ ਕਿ ਸਾਰੀ ਪਰਜਾ ਹਾਹਾਕਾਰ ਕਰ ਰਹੀ ਹੈ। ਹਾਕਮਾਂ ਨੇ ਬੜੀ ਘੜਮੱਸ ਚੌਦੇ ਮਚਾਈ ਹੋਈ ਹੈ। ਜਿਸ ਵੇਲੇ ਰਾਜੇ ਨੇ ਆਪਣੇ ਵਜ਼ੀਰਾਂ ਪਾਸੋਂ ਹਿਸਾਬ ਲਿਆ ਤਾਂ ਕਈ ਲੱਖ ਰੁਪਏ ਖਾਧਾ ਹੋਇਆ ਨਿਕਲਿਆ, ਪਰੰਤੂ ਰਾਜਾ ਚੁੱਪਚਾਪ ਅੱਗੇ ਵਾਂਗ ਹੀ ਆਪਣਾ ਰਾਜ ਕਰਨ ਲੱਗਾ।
2 ਮਹੀਨਿਆਂ ਪਿੱਛੋਂ ਰਾਜਾ ਆਪਣੇ ਸਹੁਰੇ ਘਰ ਗਿਆ। ਕੁਝ ਦਿਨ ਠਹਿਰ ਕੇ ਆਪਣੇ ਸਹੁਰੇ ਨੂੰ ਰਾਜਾ ਇੱਕ ਗੱਲ ਕਹਿਣ ਲੱਗਾ ਕਿ ਤੇਰੇ ਸ਼ਹਿਰ ਵਿੱਚ ਮੇਰੇ ਦੋ ਚੋਰ ਹਨ। ਉਸਨੇ ਕਿਹਾ, ਉਹਦੇ ਸਹੁਰੇ ਨੇ ਕਿਹਾ ਕਿ ਜਿਹੜੇ ਤੇਰੇ ਚੋਰ ਹਨ, ਤਿੰਨਾਂ ਨੂੰ ਫੜ ਲਓ, ਜੋ ਜੀ ਚਾਹੋ ਉਹ ਸਜ਼ਾ ਉਹਨਾਂ ਨੂੰ ਦੇਣੀ, ਮੇਰਾ ਇਸ ਵਿੱਚ ਕੋਈ ਉਜ਼ਰ ਨਹੀਂ ਹੋਵੇਗਾ। ਰਾਜਾ ਥਾਣੇਦਾਰ ਤੇ ਭਠਿਆਰਨ ਨੂੰ ਫੜ ਕੇ ਰਾਣੀ ਸਮੇਤ ਆਪਣੇ ਸ਼ਹਿਰ ਨੂੰ ਆ ਗਿਆ। ਚਾਰ ਗੱਲਾਂ ਵੇਚਣ ਵਾਲੇ ਨੂੰ ਝਟਪਟ ਮੰਗਵਾ ਕੇ ਆਪਣੀਆਂ ਮੁੱਲ ਲਈਆਂ ਹੋਈਆਂ ਗੱਲਾਂ ਦੁਹਰਾਉਣ ਵਾਸਤੇ ਕਿਹਾ। ਬੁੱਧੀਮਾਨ ਬੋਲਿਆ, ਹੇ ਰਾਜਾ, ਪਹਿਲੀ ਗੱਲ ਇਹ ਸੀ ਕਿ ਦੂਸਰਿਆਂ ਦੇ ਭਰੋਸੇ ਉੱਤੇ ਆਪਣਾ ਕੰਮ ਨਾ ਛੱਡਣਾ। ਰਾਜਾ ਉਸ ਵੇਲੇ ਆਪਣੇ ਵਜ਼ੀਰਾਂ ਨੂੰ ਸੱਦ ਕੇ ਕਹਿਣ ਲੱਗਾ ਕਿ ਦੇਖੋ, ਮੈਂ ਸਭ ਰਾਜ ਦੀ ਵਾਂਗਡੋਰ ਤੁਹਾਨੂੰ ਫੜਾ ਕੇ ਗਿਆ ਸੀ, ਪਰੰਤੂ ਤੁਸਾਂ ਕਈ ਲੱਖ ਰੁਪਈਆ ਚੋਰੀ ਕਰ ਲਿਆ ਹੈ ਅਤੇ ਦੂਸਰਾ ਪਰਜਾ ਉੱਤੇ ਬੜੇ ਜ਼ੁਲਮ ਕੀਤੇ ਹਨ। ਇਸ ਵਾਸਤੇ ਇਸ ਦੀ ਸਜ਼ਾ ਤੁਹਾਨੂੰ ਦਿੱਤੀ ਜਾਂਦੀ ਹੈ। ਇਹ ਗੱਲ ਕਹਿੰਦਿਆਂ ਹੀ ਰਾਜੇ ਨੇ ਉਹਨਾਂ ਸਾਰੇ ਵਜ਼ੀਰਾਂ ਦੇ ਧੜ ਨਾਲੋਂ ਸਿਰ ਅਲੱਗ ਕਰ ਦਿੱਤੇ। ਤੇ ਫੇਰ ਰਾਜੇ ਨੇ ਦੂਸਰੀ ਗੱਲ ਬਾਰੇ ਪੁੱਛਿਆ। ਬੁੱਧੀਮਾਨ ਬੋਲਿਆ, ਹੇ ਸੁਆਮੀ ਜੀ, ਦੂਜੀ ਗੱਲ ਇਹ ਸੀ ਕਿ ਇਸਤਰੀ ਨੂੰ ਪੇਕੇ ਘਰ ਬਹੁਤਾ ਸਮਾਂ ਨਹੀਂ ਛੱਡਣਾ ਚਾਹੀਦਾ। ਉਸੇ ਵੇਲੇ ਸਭਾ ਵਿੱਚ ਰਾਣੀ ਤਾਈਂ ਮੰਗਵਾਇਆ। ਰਾਜੇ ਨੇ ਕ੍ਰੋਧ ਵਿੱਚ ਆ ਕੇ ਕਿਹਾ ਕਿ ਹੇ ਵਿਚਾਰਨ ਬਦਮਾਸ਼, ਤੂੰ ਮੈਨੂੰ ਥਾਣੇਦਾਰ ਦੇ ਪ੍ਰੇਮ ਵਿੱਚ ਆ ਕੇ ਮਾਰਨ ਦਾ ਹੁਕਮ ਦਵਾਇਆ ਸੀ। ਹੁਣ ਮੈਂ ਤੇਰੇ ਮਾਰਨ ਦਾ ਹੁਕਮ ਦਿੰਦਾ ਹਾਂ। ਬਸ ਸੈਂਤ ਕਰਨ ਨਾਲ ਹੀ ਜਲਾਦ ਨੇ ਰਾਣੀ ਦਾ ਸਿਰ ਵੱਢ ਦਿੱਤਾ। ਤੇ ਫਿਰ ਰਾਜੇ ਨੇ ਤੀਜੀ ਗੱਲ ਪੁੱਛੀ। ਬੁੱਧੀਮਾਨ ਨੇ ਕਿਹਾ ਕਿ ਹੇ ਰਾਜਨ, ਤੀਜੀ ਗੱਲ ਇਹ ਸੀ ਕਿ ਦੁਸ਼ਟ ਦੀ ਨੌਕਰੀ ਨਾ ਕਰਨੀ। ਥਾਣੇਦਾਰ ਹੋਰਾਂ ਨੂੰ ਸੱਦਿਆ ਗਿਆ। ਰਾਜੇ ਨੇ ਕਿਹਾ ਕਿ ਹੇ ਨੀਚ, ਮੈਂ ਤੇਰੀ ਬਿਨਾਂ ਤਨਖਾਹ ਤੋਂ ਨੌਕਰੀ ਕਰਦਾ ਸਾਂ, ਪਰ ਤੂੰ ਬਿਨਾਂ ਸੋਚੇ ਸਮਝੇ ਹੀ ਰੰਨ ਦੇ ਆਖੇ ਲੱਗ ਕੇ ਮੇਰਾ ਘਾਤ ਕਰਨ ਦਾ ਹੁਕਮ ਦਿੱਤਾ ਸੀ। ਉਸਦਾ ਫਲ ਤੈਨੂੰ ਅੱਜ ਮਿਲੇਗਾ। ਇਹ ਵਚਨ ਕਹਿੰਦਿਆਂ ਹੀ ਮਿਆਨ ਵਿੱਚੋਂ ਭਗੌਤੀ ਭਾਵ ਤਲਵਾਰ ਨੂੰ ਧੂਹ ਕੇ ਤੇ ਇਹਦੇ ਦੋ ਟੁਕੜੇ ਕਰ ਦਿੱਤੇ। ਫਿਰ ਚੌਥੀ ਗੱਲ ਬਾਰੇ ਬੁੱਧੀਮਾਨ ਤੋਂ ਪੁੱਛਿਆ।
ਸਿਆਣੇ ਨੇ ਕਿਹਾ ਕਿ ਹੇ ਪ੍ਰਭੂ, ਮੇਰਾ ਚੌਥਾ ਬਚਨ ਇਹ ਸੀ ਕਿ ਆਪਣੀ ਦੌਲਤ ਕਿਸੇ ਪਾਸ ਲੁਕਾ ਕੇ ਨਾ ਰੱਖਣੀ। ਝੱਟ ਰਾਜੇ ਨੇ ਭਠਿਆਰਨ ਨੂੰ ਸੱਦ ਕੇ ਕਿਹਾ ਕਿ ਮੈਂ ਤੈਨੂੰ ਨੇਕ ਤੇ ਇਮਾਨਦਾਰ, ਇਮਾਨ ਵਾਲੀ ਜਾਣ ਕੇ ਤੇਰੇ ਪਾਸ 25,000 ਮੋਹਰ ਰੱਖੀ ਸੀ, ਪਰ ਤੂੰ ਲੋਭ ਵਿੱਚ ਆ ਕੇ ਸਾਫ਼ ਹੀ ਮੁੱਕਰ ਗਈ। ਇਸ ਲਈ ਹੁਣ ਤੈਨੂੰ ਇਸ ਪਾਪ ਦਾ ਦੰਡ ਦਿੱਤਾ ਜਾਂਦਾ ਹੈ। ਸੋ ਤੂੰ ਆਪਣੇ ਇਸ਼ਟ ਦੇਵ ਨੂੰ ਯਾਦ ਕਰ। ਇਹ ਆਖਦਿਆਂ ਹੀ ਰਾਜਾ ਇਸ ਨੂੰ ਵੀ ਤੇਗ ਦੇ ਘਾਟ ਲੰਘਾ ਕੇ ਆਪਣੀ ਤਲਵਾਰ ਨੂੰ ਮਿਆਨ ਵਿੱਚ ਪਾ ਕੇ ਮਹਿਲਾਂ ਵਿੱਚ ਚਲਾ ਗਿਆ। ਅਗਲੇ ਪਲਕ ਰਾਜਾ ਨੇ ਉਸ ਬੁੱਧੀਮਾਨ ਪੁਰਸ਼ ਨੂੰ ਲੱਖਾਂ ਰੁਪਇਆ ਇਨਾਮ ਦਿੱਤਾ ਅਤੇ ਆਪਣਾ ਮਹਾਮੰਤਰੀ, ਵਜ਼ੀਰੇ ਆਜ਼ਮ ਬਣਾ ਕੇ ਸੁੱਖ ਭੋਗਣ ਲੱਗਾ। ਅਕਲ ਹੋਵੇ ਤਾਂ ਐਸੀ ਹੋਵੇ। ਸੋ ਸੰਗਤ ਜੀ, ਇਹ ਵਿਚਾਰਨ ਵਾਲੀਆਂ ਗੱਲਾਂ ਹਨ ਕਿ ਕਦੇ ਵੀ ਕਿਸੇ ਤੇ ਜ਼ਿਆਦਾ ਭਰੋਸਾ ਨਹੀਂ ਕਰਨਾ ਚਾਹੀਦਾ। ਜੋ ਵੀ ਕੰਮ ਕਰਨਾ ਹੈ, ਉਹ ਚੰਗਾ ਕਰਨਾ ਹੈ। ਉਸ ਬੁੱਧੀਮਾਨ ਦੀਆਂ ਚੰਗੀਆਂ ਗੱਲਾਂ ਨੇ, ਚੰਗੀ ਸੋਚ ਨੇ ਉਸ ਨੂੰ ਇੱਕ ਮਹਾਮੰਤਰੀ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।